ਹਾਂਜੀ ਵੀਰੇ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਵਧੀਆ ਹੋਵੋਗੇ। ਅੱਜ ਹਾਜ਼ਰ ਆਂ ਬਾਈ ਤੁਹਾਡੇ ਨਾਲ ਨਵੀਂ ਵੀਡੀਓ ਦੇ ਵਿੱਚ।
ਇੱਧਰ ਪਹੁੰਚ ਗਏ ਸੀ ਬਾਈ ਖੇਤ 'ਚ ਤੇ ਚੱਲਦੀ ਆ ਵਾਹੀ ਆਪਣੇ ਖੇਤਾਂ ਦੀ। ਮੂੰਗੀ ਵਾਲੇ ਖੇਤ ਸੀ, ਇਹ ਰਹਿ ਗਏ ਸੀ ਬਾਈ ਵਾਹੁਣ ਵਾਲੇ। ਸਵਰਾਜ ਮਗਰ ਪਾਈਆਂ ਨੇ ਬਾਈ 18 ਤਵੀਆਂ, ਗੋਬਿੰਦ ਵਾਲਿਆਂ ਦੀਆਂ ਨੇ ਤਵੀਆਂ 18 ਬਾਈ। ਬਹੁਤ ਵਧੀਆ ਤਵੀਆਂ ਬਾਈ ਚੱਲਦੀਆਂ ਨੇ, ਬਹੁਤ ਸ਼ੁੱਧ ਨੇ। ਤੇ ਬਾਕੀ ਬਾਈ ਇੱਥੇ ਨਾ ਪਰਸੋਂ ਜਿਹੜਾ ਮੀਂਹ ਪਿਆ ਸੀ, ਦੇਖ ਲਓ ਬਹੁਤ ਜ਼ਿਆਦਾ ਮੀਂਹ ਸੀਗਾ, ਖੇਤ ਪੂਰੇ ਗਿੱਲੇ ਆ, ਵੀ ਪਰਵਾਹ ਨਹੀਂ ਮੰਨਦਾ ਦੇਖ ਲਓ ਬਾਈ ਤਾਂ ਵੀ ਟਰੈਕਟਰ। ਗਾਂ ਤੁਹਾਨੂੰ ਦਿਖਾਉਂਦੇ ਆ ਉਹ ਪਰਲੀ ਸਾਈਡ, ਉੱਧਰ ਤਾਂ ਬਹੁਤ ਜ਼ਿਆਦਾ ਗਿੱਲਾ ਵਾ, ਉੱਥੇ ਤਾਂ ਜਿਵੇਂ ਕਹਿ ਲਓ ਪੂਰਾ ਐਂ ਧੁੱਸ ਗਿਆ ਸੀ ਟਰੈਕਟਰ, ਤਾਂ ਵੀ ਪਰ ਨਿਕਲਿਆ ਆਇਆ ਸੀਗਾ, ਵੀ ਪਰਵਾਹ ਨਹੀਂ ਮੰਨਦਾ। ਕਰੋ ਚੈੱਕ ਬਾਈ, ਪੂਰੇ ਗਿੱਲੇ ਖੇਤ ਆ। ਇਹ ਦੂਜੇ ਮੀਡੀਅਮ ਗੇਅਰ ਦੇ ਵਿੱਚ ਚੱਲਦਾ ਬਾਈ, ਉਹੀ ਆਪਣੇ ਫੁੱਲ RPM 'ਤੇ ਹੀ ਚੱਲਦਾ ਵਾ, 2000 RPM 'ਤੇ ਚੱਲਦਾ ਵਾ। ਤੋਰਾ ਚੈੱਕ ਕਰੋ ਬਾਈ ਟਰੈਕਟਰ ਦਾ, ਬਹੁਤ ਵਧੀਆ ਤੋਰਾ ਵਾ ਟਰੈਕਟਰ ਦਾ। ਖੇਤ ਦੇਖ ਲਓ ਬਾਈ ਗਿੱਲੇ ਆ ਪੂਰੇ, ਐਨ ਗੱਚ ਆ, ਪਰ ਪਰਵਾਹ ਨਹੀਂ ਮੰਨਦਾ ਬਾਈ, ਮੋੜ ਮੋੜ ਤੇ ਵੀ ਉੱਦਾਂ ਹੀ ਮੁੜ ਆਉਂਦਾ ਵਾ। ਦੱਸਿਓ ਬਾਈ ਕਮੈਂਟਾਂ ਦੇ ਵਿੱਚ ਫਿਰ ਕਿਵੇਂ ਲੱਗੀ ਤੁਹਾਨੂੰ ਪਰਫਾਰਮੈਂਸ। ਕਰੋ ਚੈੱਕ ਬਾਈ ਇੱਧਰ, ਦੇਖ ਲਓ ਆਉਂਦਾ ਨਾ ਨੱਚਦਾ ਹੀ ਬਿਨਾਂ ਡਰਾਈਵਰ ਤੋਂ, ਹੈ ਪਰਵਾਹ। ਇੱਥੇ ਬਾਈ ਪੂਰਾ ਗਿੱਲਾ ਵਾ ਆ ਖੇਤ, ਦੇਖ ਲਓ, ਪਰਵਾਹ ਨਹੀਂ ਪਰ ਬਾਈ ਟਰੈਕਟਰ ਨੂੰ ਬਿਲਕੁਲ ਵੀ। ਤਵੀਆਂ ਵੀ ਬਾਈ ਦੇਖ ਲਓ ਪੂਰੀਆਂ ਵਧੀਆ ਖੋਲੀਆਂ ਹੋਈਆਂ ਨੇ, ਚੈੱਕ ਕਰ ਲਓ। ਐ ਨਹੀਂ ਹੈਗਾ ਤਵੀਆਂ ਮਾੜੀਆਂ ਮੋਟੀਆਂ ਖੋਲੀਆਂ, ਦੇਖ ਲਓ ਪੂਰੀਆਂ ਖੋਲੀਆਂ ਹੋਈਆਂ ਬਾਈ ਤਵੀਆਂ, ਪੂਰੀਆਂ ਵਧੀਆ ਲੱਗਦੀਆਂ ਨੇ। ਦੇਖ ਲਓ ਪੂਰਾ ਵਧੀਆ ਤੋਰਾ ਵਾ ਟਰੈਕਟਰ ਦਾ, ਪੂਰੀ ਵਧੀਆ ਪਰਫਾਰਮੈਂਸ ਦੇ ਰਿਹਾ ਬਾਈ ਟਰੈਕਟਰ ਹੈਰੋਂ ਤੇ, 18 ਹੈਰੋਂ ਤੇ। ਬਾਕੀ ਮੌਸਮ ਜਿਹਾ ਤਾਂ ਅੱਜ ਵੀ ਬਾਈ ਮੀਂਹ ਵਾਲਾ ਲੱਗਦਾ ਸੀਗਾ, ਤਾਂ ਹੀ ਸੀਗਾ ਵੀ ਖੇਤਾਂ ਦੀ ਵਾਹੀ ਕਰ ਦਈਏ, ਵੀ ਹੋਰ ਨਾ ਵੀ ਬਾਹਲੇ ਗਿੱਲੇ ਹੋਣ ਮੁੜ ਕੇ ਵਾਹੇ ਨਾ ਜਾਣ।
ਕਰੋ ਚੈੱਕ ਬਾਈ, ਦੂਜੇ ਮੀਡੀਅਮ ਚੱਲਦਾ, ਫੁੱਲ ਗਿੱਲਾ ਦੇਖੋ। ਕਰੋ ਚੈੱਕ ਵੀਰੇ, ਪੂਰਾ ਗਿੱਲਾ ਵਾ, ਮੀਂਹ ਪਿਆ ਹੋਇਆ, ਦੇਖ ਲਓ, ਪਰਵਾਹ ਨਹੀਂ ਮੰਨਦਾ ਝੋਟਾ।
ਕਰੋ ਚੈੱਕ ਬਾਈ ਸਵਰਾਜ ਦਾ ਫਿਰ 4x4 ਦਾ ਜ਼ੋਰ 855 ਦਾ, ਦੇਖ ਲਓ ਆਉਂਦਾ ਨਾ ਬੁੱਕ ਦਾ, ਹੈ ਪਰਵਾਹ ਕੋਈ ਝੋਟੇ ਨੂੰ, ਦੇਖ ਲਓ ਆਉਂਦਾ ਨਾ ਪੱਟਦਾ ਹੀ।
ਬਹੁਤ ਵਧੀਆ ਪਰਫਾਰਮੈਂਸ ਦਿੰਦਾ ਬਾਈ ਟਰੈਕਟਰ, ਪੂਰੇ ਸੈਟੀਸਫਾਈ ਆ ਬਾਈ ਆਪਾਂ ਟਰੈਕਟਰ ਤੋਂ। ਜਿੱਦਣ ਦਾ ਯਾਨੀ ਕਿ ਲਿਆਂਦਾ ਵਾ, ਜਿਹੜੇ ਵੀ ਇੰਪਲੀਮੈਂਟ ਦੇ ਬਾਈ ਚਲਾਇਆ ਵਾ, ਐਨ ਪੂਰਾ ਵਧੀਆ ਪਰਫਾਰਮੈਂਸ ਦਿੱਤੀ ਆ। ਦੇਖ ਲਓ ਇੱਥੇ ਬਾਈ ਖੇਤ ਪੂਰਾ ਗਿੱਲਾ ਵਾ, ਉਰੇ ਕਮੈਨ ਵੀ ਮਾੜੀ ਜਿਹੀ ਧੁੱਸ ਗਈ ਸੀਗੀ। ਆਹ ਦੇਖ ਲਓ ਲੈ ਗਿਆ ਉਹੀ ਖਿੱਚ ਕੇ, ਪਰ 4x4 ਦਾ ਬਾਈ ਫਰਕ ਬਹੁਤ ਜ਼ਿਆਦਾ ਆ। ਜਿਵੇਂ ਹੁਣ ਗਿੱਲੇ ਖੇਤ ਪਾਉਂਦੇ ਆ, ਜੇ ਕਿਤੇ ਟੂ ਵੀਲ ਹੁੰਦਾ ਉਹਨੇ ਖਿੱਚਣੀਆਂ ਨਹੀਂ ਸੀ ਬਾਈ ਇੰਨੀਆਂ ਤਵੀਆਂ।
ਕਰੋ ਚੈੱਕ ਬਾਈ, ਫਿਰਦਾ ਨਾ ਦਾਣੇ ਗਿਣਦਾ। ਪੂਰਾ ਫੁੱਲ ਮੀਂਹ ਪਿਆ ਹੋਇਆ ਬਾਈ ਇੱਧਰ, ਦੇਖ ਲਓ ਪੂਰਾ ਗਿੱਲਾ ਵਾ।
ਦੇਖ ਲਓ ਬਾਈ, ਜਿਵੇਂ ਕਹਿੰਦੇ ਹੁੰਦੇ ਆ ਨਾ ਦਾਣੇ ਦਾਣੇ ਤੇ ਮੋਹਰ ਹੁੰਦੀ ਆ, ਉੱਕਣੀ ਦੇਖ ਲਓ ਇੱਧਰ ਆਪਣੇ ਜਾਨਵਰ ਕਾਂ, ਬੰਗਲੇ, ਚਿੜੀਆਂ ਆਪਦਾ ਦਾਣਾ ਪਾਣੀ ਬਾਈ ਚੁਗੀ ਜਾਂਦੇ ਆ, ਜਿਹੜਾ ਇਹਨਾਂ ਦੇ ਕਰਮਾਂ ਦੇ ਵਿੱਚ ਆ। ਦੇਖ ਲਓ ਇਹ ਵੀ ਆਪਦਾ ਭੁੱਖ ਦੀ ਖਾਤਰ ਇੱਕਣਾ ਆਪਦਾ ਦਾਣਾ ਪਾਣੀ ਚੁੱਕ ਕੇ ਆਪਦਾ ਢਿੱਡ ਭਰਦੇ ਆ ਬਾਈ। ਬਾਕੀ ਕਰੋ ਇੱਧਰ ਬਾਈ ਪਰਫਾਰਮੈਂਸ ਚੈੱਕ, ਤਵੀਆਂ ਤੇ ਦੇਖੋ ਬੁੱਕਦਾ ਹੀ ਫਿਰਦਾ, ਕੋਈ ਪਰਵਾਹ ਨਹੀਂ ਬਾਈ ਟਰੈਕਟਰ ਨੂੰ। ਦੇਖ ਲਓ ਤਵੀਆਂ ਵੀ ਪੱਟਦੀਆਂ ਜਾਂਦੀਆਂ ਨੇ। ਔਰੇ ਬਾਈ ਗਿੱਲਾ ਆ ਗਿਆ ਸੀ ਪੂਰਾ, ਦੇਖ ਲਓ ਸਲੀਪਿੰਗ ਚੈੱਕ ਕਰੋ ਬਾਈ ਟਰੈਕਟਰ ਦੀ, ਦੇਖ ਲਓ ਲੈ ਗਿਆ ਨਾ ਤਾਂ ਵੀ ਪੱਟ ਕੇ। ਉਰੇ ਦਾ ਕਮੈਨ ਬਾਈ ਬਹੁਤ ਧੁੱਸ ਗਈ ਸੀਗੀ, ਨਿਕਲ ਗਈ ਸੀ ਊਂ ਤਾਂ ਜਾਣੀ ਕਿ ਵੀ ਪੂਰੀ ਧੁੱਸ ਗਈ। ਆਹ ਦੇਖ ਲਓ ਟਰੈਕਟਰ ਵੀ ਧੁੱਸਦਾ ਧੁੱਸਦਾ ਜਾਣੀ ਕਿ ਨਿਕਲ ਗਿਆ।
ਉਹ ਦਿਖਾਉਂਦੇ ਆ ਬਾਈ ਗਾਂ ਦਾ ਬਾਹਲਾ ਗਿੱਲਾ ਉੱਥੇ, ਉੱਥੇ ਤਾਂ ਕਮੈਨ ਵੀ ਧੁੱਸ ਗਈ ਸੀ। ਦੇਖਿਓ ਫੋਰ ਵੀਲ ਦਾ ਬਾਈ ਫਰਕ, ਲੈ ਜਾਣਾ ਇਹਨੇ ਪੱਟ ਕੇ ਇੱਕਣੀ। ਕਰਿਓ ਬਾਈ ਚੈੱਕ ਹੁਣ, ਆਹ ਦੇਖ ਲਓ, ਦੇਖੋ ਬਾਈ ਕਰੋ ਚੈੱਕ, ਦੇਖੋ ਲੈ ਗਿਆ ਕਿ ਨਹੀਂ ਬਾਈ ਪੱਟ ਕੇ। ਲੈ ਗਿਆ ਬਾਈ ਪੱਟ ਕੇ, ਪੂਰਾ ਗਿੱਲਾ ਸੀ ਬਾਈ। ਆਪਾਂ ਲੈਫਟ ਲੂਫਟ ਨਹੀਂ ਜਿਹੜੀ ਹੈਗੀ, ਆਪਾਂ ਫਿਰ ਜ਼ੋਰ ਹੀ ਚੈੱਕ ਕਰਦੇ ਹੁੰਦੇ ਆ ਵੀ ਕਿੰਨਾ ਕੁ ਜ਼ੋਰ ਆ। ਜੇ ਲੈਫਟ ਹੀ ਛੇੜ ਲਈ ਫਿਰ ਕਾਹਦਾ ਜ਼ੋਰ ਚੈੱਕ ਹੋਣਾ ਬਾਈ। ਦੇਖ ਲਓ ਪਾਉਂਦਾ ਨਾ ਢਾਟ ਪੂਰਾ, ਐਵੇਂ ਨਹੀਂ ਬਾਈ ਝੋਟੇ ਦੇ ਫੈਨ।
ਚੱਲਦਾ ਬਾਈ ਕੰਮ ਇੱਧਰ ਪੂਰਾ ਜ਼ੋਰਾਂ ਤੇ, ਟਰੈਕਟਰ ਵੀ ਦੇਖ ਲਓ ਪੂਰਾ ਵੱਧ ਵੱਧ ਕੇ ਜ਼ੋਰ ਲਾਉਂਦਾ ਵਾ। ਆਹ ਦੇਖ ਲਓ ਮੋੜ ਮੋੜ ਤੋਂ ਵੀ ਬਾਈ ਆਰਾਮ ਨਾਲ ਮੁੜ ਆਉਂਦਾ ਵਾ, ਕੋਈ ਪਰਵਾਹ ਨਹੀਂ ਯਾਰ। ਦੇਖ ਲਓ ਟਰੈਕਟਰ ਨੂੰ, ਕਰੋ ਚੈੱਕ ਵੀਰੇ। ਇੱਧਰ ਆਪਣੇ ਹੁਣ ਡਰਾਈਵਰ ਬਾਈ ਚੇਂਜ ਕਰਤਾ ਸੀ, ਇਹ ਆਪਣਾ ਦੋਸਤ ਹੀ ਆ ਨਿੱਕੂ ਬਾਈ। ਇਹ ਆ ਗਿਆ ਸੀਗਾ ਮੋਟਰ ਤੇ, ਫੋਨ ਆਇਆ ਸੀ, ਕਹਿੰਦਾ ਮੈਂ ਫ੍ਰੀ ਆ। ਮੈਂ ਕਿਹਾ ਆ ਜਾ, ਵੀਡੀਓ ਵੂਡੀਓ ਬਣਾਉਂਦੇ ਆ ਫਿਰ। ਕਹਿੰਦਾ ਮੈਂ ਵੀ ਦੇਖਦਾ ਟਰਾਈ ਲੈ ਕੇ। ਇਹਨੇ ਵੀ ਬਾਈ ਟਰਾਈ ਲਈ, ਕਹਿੰਦਾ ਬਹੁਤ ਵਧੀਆ ਵੀ ਟਰੈਕਟਰ ਚੱਲਦਾ ਵਾ, ਵੀ ਬੰਦਾ ਕੰਫਰਟੇਬਲ ਵੀ ਕਹਿੰਦਾ ਬਹੁਤ ਵਧੀਆ ਵਾ ਉੱਤੇ ਚਲਾਉਣ 'ਚ ਵੀ। ਕਹਿੰਦਾ ਕਾਰ ਵਾਂਗੂ ਚੱਲਦਾ। ਕਹਿੰਦਾ ਮੇਰੇ ਕੋਲ ਕਾਰ ਆ, ਕਹਿੰਦਾ ਕਲੱਚ ਦਾ ਕਹਿੰਦਾ ਇਹਦਾ ਉਹਦੇ ਜਿੰਨਾ ਰੈਲਾ ਵਾ। ਨਿੱਕੂ ਦਾ ਬਾਈ 10 ਚੋਂ 10 ਨੰਬਰ ਤੇ ਗਿਆ ਵਾ ਆਪਣੇ swaraj855 ਨੂੰ। ਕਹਿੰਦਾ ਬਹੁਤ ਵਧੀਆ ਚੱਲਦਾ, ਕਹਿੰਦਾ ਮੈਨੂੰ ਸੱਦ ਲਿਆ ਕਰ ਜਦੋਂ ਵਾਹੁਣੇ ਵੂਹਣੇ ਹੁੰਦੇ ਆ ਖੇਤ, ਨਾਲੇ ਕਹਿੰਦਾ ਵੀਡੀਓ ਵੂਡੀਓ ਬਣਾ ਲਿਆ ਕਰਾਂਗੇ। ਬਾਕੀ ਕਹਿੰਦਾ ਕੋਈ ਨਹੀਂ ਤੇਰੇ ਨਾਲ ਹੈਲਪ ਵੀ ਕਰਾ ਦਿਆ ਕਰੂੰਗਾ। ਮੈਂ ਕਿਹਾ ਕੋਈ ਨਹੀਂ ਤੈਨੂੰ ਕਰਿਆ ਕਰੂੰ ਫੋਨ। ਕਰੋ ਚੈੱਕ ਬਾਈ ਇੱਧਰ ਆਉਂਦਾ ਦੇਖੋ ਆਰਾਮ ਨਾਲ, ਕੋਈ ਪਰਵਾਹ ਨਹੀਂ। ਦੇਖ ਲਓ ਬਾਈ ਟਰੈਕਟਰ ਨੂੰ। ਇਹਨੂੰ ਵੀ ਆਪਾਂ ਹੁਣ ਡਰਾਈਵਰ ਬਣਾ ਦੇਣਾ ਬਾਈ ਪੂਰਾ ਚੋਟੀ ਦਾ, ਨਿੱਕੂ ਨੂੰ ਵੀ। ਊਂ ਤਾਂ ਡਰਾਈਵਰ ਤਾਂ ਹੈਗਾ, ਜਾਣੀ ਕਿ ਵਾਹੀ ਬੂਹੀ ਇਹਨੇ ਘੱਟ ਕੀਤੀ ਆ। ਆਹ ਦੇਖ ਲਓ ਧੁੱਸਦਾ ਸੀਗਾ ਉਰੇ, ਗਿੱਲਾ ਸੀ ਤਾਂ ਵੀ ਲੈ ਗਿਆ। ਤੇ 4 ਵੀਲ ਦਾ ਬਾਈ ਇਹ ਫਰਕ ਆ ਵੀ ਜਾਣੀ ਕਿ ਜਿਵੇਂ ਗਿੱਲਾ ਵੀ ਆ ਦੇਖ ਲਓ ਆ ਗਿਆ ਸੀ ਨਾ, ਤਾਂ ਵੀ ਲੈ ਜਾਂਦਾ ਵਾ ਖਿੱਚ ਕੇ। ਚਾਰੇ ਟਾਇਰ ਜ਼ੋਰ ਲਾਉਂਦੇ ਆ ਨਾ, ਉਹ ਫਰਕ ਪੈਂਦਾ ਆ। ਬਸ ਇੱਧਰ ਲਾਸਟ ਗੇੜਾ ਹੀ ਬਾਈ ਰਹਿ ਗਿਆ, ਇਹ ਤੋਂ ਬਾਅਦ ਦੋ ਹੋਰ ਲਾਵਾਂਗੇ, ਦਿਖਾਵਾਂਗੇ ਤੁਹਾਨੂੰ। ਬਾਕੀ ਆਪਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Grewal Farm Jodhan ਬਾਈ, YouTube 'ਤੇ ਵੀ ਤੇ Facebook 'ਤੇ ਵੀ ਬਾਈ ਤੇ Instagram 'ਤੇ ਵੀ। Instagram 'ਤੇ ਵੀ ਆਪਾਂ ਰੀਲਾਂ ਰੂਲਾਂ ਪਾਉਂਦੇ ਆ ਬਾਈ ਟਰੈਕਟਰਾਂ ਦੀਆਂ ਸਾਰੀਆਂ, ਖੇਤੀਬਾੜੀ ਦੀਆਂ, ਤੇ Facebook 'ਤੇ ਵੀ ਬਾਈ ਪਾਉਂਦੇ ਆ ਆਪਾਂ, ਬਲੌਗ ਵੀ ਪਾਉਂਦੇ ਆ। Facebook 'ਤੇ ਵੀ ਬਾਈ ਫੋਲੋ ਕਰ ਲਓ। ਤੇ ਬਾਕੀ ਕਮੈਂਟਾਂ 'ਚ ਬਾਈ ਦੱਸਿਆ ਕਰੋ ਵੀ ਕਿਵੇਂ ਲੱਗੀ ਪਰਫਾਰਮੈਂਸ।
ਆਹ ਦੇਖ ਲਓ ਬਾਈ, ਪਾਣੀ ਉਰੇ ਟੁੱਟਿਆ ਹੋਇਆ ਵਾ, ਦੇਖਦੇ ਆ ਕੀ ਬਣਦਾ। ਚੱਕੋ ਬਾਈ, ਛੱਡਤਾ ਬਾਈ, ਕਿਹੜਾ ਕਰਕੇ ਦੇਖੋ, ਲੈ ਗਿਆ ਪੱਟ ਕੇ। ਇਹ ਝੋਟਾ ਕਾਹਨੂੰ ਪਰਵਾਹ ਮੰਨਦਾ ਬਾਈ, ਇਹ ਨੀ ਝੋਟਾ ਪਰਵਾਹ ਮੰਨਦਾ। ਵਾਕਈ ਬਈ ਝੋਟਾ ਹੀ ਆ। ਦੇਖ ਲਓ ਪਾਣੀ ਦੀ ਪਰਵਾਹ ਪਰਵੂਹ ਨਹੀਂ ਮੰਨਦਾ ਜਮਾਂ ਹੀ।
ਦੇਖੋ, ਕਰੋ ਚੈੱਕ ਬਾਈ।
ਇੱਧਰ ਵੀ ਚੈੱਕ ਕਰੋ ਬਾਈ, ਮਿੱਟੀ ਵੀ ਦੇਖ ਲਓ ਪੂਰੀ ਭਰੀ ਪਈ ਆ, ਤਵੀਆਂ ਦੇ ਨਾਲ ਭਰ ਕੇ ਆਉਂਦੀ ਆ, ਦੇਖ ਲਓ ਪੂਰੀ।
ਆ ਪਾਣੀ ਗਾਹਾਂ ਬਾਈ ਫੇਰ ਆ ਦੇਖ ਲਓ ਟੁੱਟਿਆ ਹੋਇਆ, ਇੱਥੇ ਵੀ ਦੇਖਦੇ ਆ। ਦੇਖ ਲਓ, ਲੈ ਗਿਆ ਬਾਈ ਪੱਟ ਕੇ। ਲੋ ਬਾਈ, ਇੱਕ ਵਾਰ ਬਹਿ ਗਿਆ ਤੇ ਥੋੜੀ ਹਵਾ ਲੱਗ ਜਵੇ, ਅੱਧਾ ਪੌਣਾ ਘੰਟਾ ਚੱਲ ਜਾਨੂੰ ਮਾੜਾ ਮੋਟਾ ਪਾਣੀ ਪੂਣੀ ਪੀ ਲੈਂਦੇ ਆ ਤੇ ਜਾਨੂੰ ਫੇਰ ਵਾਹੁੰਦੇ ਆ। ਫਿਰ ਆ ਵਧੀਆ ਵੱਢੀ ਜਾਊਗੀ ਆਪਣੇ ਆ ਮੂੰਗੀ ਦੇ ਫੂਸ ਆ। ਫਿਰ ਦਿਖਾਉਂਦੇ ਆ ਬਾਈ ਤੁਹਾਨੂੰ, ਦੋਹਰ ਲਾਉਂਦੇ ਆ ਫਿਰ ਇਹ ਬਾਅਦ ਚ। ਦੋਹਰ ਲਾਉਣ ਲੱਗੇ ਬਾਈ, ਕਰੋ ਚੈੱਕ ਫਿਰ। ਓਨੀਆਂ ਹੀ ਤਵੀਆਂ ਖੋਲੀਆਂ ਹੋਈਆਂ ਆਪਾਂ ਬਾਈ, ਘਟਾਈਆਂ ਨਹੀਂ ਹੈਗੀਆਂ। ਦੇਖੋ ਪਿੱਛੇ ਵੀ ਮਿੱਟੀ ਭਰ ਕੇ ਆਉਂਦੀ ਆ ਪੂਰੀ। ਕਰੋ ਚੈੱਕ, ਕਰੋ ਬਾਈ ਚੈੱਕ ਜ਼ੋਰ। ਦੇਖੋ ਦੇਖੋ, ਪਾਉਂਦਾ ਭੜਥੂ, ਪਾਉਂਦਾ ਨਾ ਭੜਥੂ ਬਾਈ ਪੂਰਾ। ਦੇਖ ਲਓ ਟੋਏ ਕਿੱਡੇ ਕਿੱਡੇ ਪਾਏ ਪਏ ਆ ਬਾਈ। ਆ ਖਾਲੀ ਦੇਖ ਲਓ ਕਿੰਨੀ ਡੂੰਘੀ ਆ, ਤੁਸੀਂ ਹਿਸਾਬ ਲਾ ਲਓ ਤਵੀਆਂ ਕਿੰਨੀਆਂ ਡੂੰਘੀਆਂ ਜਾ ਰਹੀਆਂ ਨੇ। ਆ ਗਿਆ ਬਾਈ ਗਿੱਲਾ ਗਾਹਾਂ, ਇੱਥੇ ਦੇਖੋ ਕੀ ਬਣਦਾ। ਕਰੋ ਚੈੱਕ ਬਾਈ ਜ਼ੋਰ ਫਿਰ, ਲੈ ਗਿਆ ਨਾ ਪੱਟ ਕੇ। ਕਰੋ ਚੈੱਕ ਬਾਈ, ਕਾਹਨੂੰ ਪਰਵਾਹ ਮੰਨਦਾ ਝੋਟਾ। ਕਰੋ ਚੈੱਕ ਬਾਈ, ਦੇਖੋ 4x4 ਦਾ ਬਾਈ ਜ਼ੋਰ, ਲੈ ਗਿਆ ਨਾ ਖਿੱਚ ਕੇ। ਬਹੁਤ ਗਿੱਲਾ ਯਾਰ ਬਾਈ। ਆ ਦਿਖਾਉਂਦੇ ਆ ਬਾਈ ਤੁਹਾਨੂੰ, ਗਿੱਲਾ ਵਾ। ਕਰੋ ਚੈੱਕ, ਲੋ ਵੀਰੇ, ਹੋ ਗਈ ਵਾਹੀ, ਲੱਗ ਗਿਆ ਦੋਹਰ ਵੀ ਬਾਈ। ਕਰੋ ਚੈੱਕ ਬਾਈ, ਪੂਰਾ ਵਧੀਆ ਬਣ ਗਿਆ ਖੇਤ। ਆ ਮੂੰਗੀ ਦਾ ਦੇਖ ਲਓ ਫੂਸ ਕਿੱਡਾ ਸੀਗਾ, ਮਾੜਾ ਮੋਟਾ ਹੀ ਕਿਤੇ ਜਿੱਥੇ ਢੇਰੀਆਂ ਵੱਡੀਆਂ ਸੀ ਉੱਥੇ ਹੀ ਮਾੜਾ ਮੋਟਾ ਰਿਹਾ ਵਾ, ਨਹੀਂ ਸਾਰਾ ਵੱਢਿਆ ਗਿਆ, ਐਨ ਪੂਰਾ ਵਧੀਆ ਬਣ ਗਿਆ ਬਾਈ।
ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਵਧੀਆ ਸਪੋਰਟ ਕਰ ਰਹੇ ਹੋ ਬਾਈ ਤੁਸੀਂ ਸਾਰੇ ਭਰਾ, ਤੇ ਇਦਾਂ ਹੀ ਬਾਈ ਆਪਾਂ ਨੂੰ ਸਪੋਰਟ ਕਰਦੇ ਰਹੋ, ਆਪਣੇ ਬਲੌਗਾਂ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ, ਤੇ ਆਪਾਂ ਤੁਹਾਡੇ ਲਈ ਇਦੋਂ ਵੀ ਹੋਰ ਵੀ ਵਧੀਆ ਵਧੀਆ ਵੀਡੀਓ ਇਦਾਂ ਹੀ ਲੈ ਕੇ ਆਉਂਦੇ ਰਵਾਂਗੇ। ਬਾਕੀ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਸਾਰੇ ਭਰਾ, ਤੇ ਬੈਲ ਆਈਕਨ ਨੂੰ ਬਾਈ ਪ੍ਰੈਸ ਕਰ ਲਓ ਲੇਟੈਸਟ ਵੀਡੀਓ ਦੇਖਣ ਲਈ। ਮਿਲਦੇ ਹਾਂ ਬਾਈ ਜਲਦੀ ਤੁਹਾਨੂੰ ਨਵੀਂ ਵੀਡੀਓ 'ਚ, ਜਦ ਤੱਕ ਟੇਕ ਕੇਅਰ ਸਾਰੇ ਭਰਾ।